ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਆਪਣਾ ਚੈਨਲ NAWAN SWERA। ਇਸ ਚੈਨਲ ਦੀ ਸ਼ੁਰੂਆਤ ਮੈਂ 15 ਅਗਸਤ ਨੂੰ ਕਰਨ ਜਾ ਰਿਹਾ ਸੀ। ਵਿਸ਼ਾ ਤਾਂ ਕੁਝ ਹੋਰ ਸੀ, ਪਰ ਇੱਕ ਅਹਿਮ ਵਿਸ਼ਾ ਅੱਜ ਸਵੇਰੇ ਹੀ ਮੇਰੇ ਹੱਥ ਲੱਗਾ, ਜਦੋਂ ਹੁਸ਼ਿਆਰਪੁਰ ਜ਼ਿਲ੍ਹੇ ਨਾਲ ਸੰਬੰਧਿਤ ਦੋ ਆਮ ਆਦਮੀ ਪਾਰਟੀ ਦੇ ਆਗੂਆਂ, ਜਿਨ੍ਹਾਂ ਦੇ ਵਿੱਚ ਇੱਕ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਤੇ ਦੂਜੇ ਕੈਬਨਿਟ ਮਿਨਿਸਟਰ ਜਿਹੜੇ ਸਾਡੇ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਦੇ ਨਾਲ ਇੱਕ ਆਡੀਓ ਰਿਕਾਰਡਿੰਗ ਜਿਹੜੀ ਹੈ, ਉਹ ਬੜੀ ਤੇਜ਼ੀ ਨਾਲ ਲੀਕ ਹੋ ਗਈ। ਉਸ ਆਡੀਓ ਰਿਕਾਰਡਿੰਗ ਨੇ ਬਹੁਤ ਹੀ ਆਮ ਆਦਮੀ ਪਾਰਟੀ ਸਮੇਤ ਤਕਰੀਬਨ ਸਾਰੇ ਜ਼ਿਲ੍ਹੇ ਦੇ ਵਿੱਚ ਇੱਕ ਭੁਚਾਲ ਜਿਹਾ ਲਿਆ ਦਿੱਤਾ। ਉਸ ਭੁਚਾਲ ਦੇ ਨਾਲ ਅਸਰ ਇਹ ਹੋਇਆ ਕਿ ਅੱਜ ਹਰ ਇੱਕ ਦੀ ਜ਼ੁਬਾਨ ਤੇ ਕੋਈ ਵਿਸ਼ਾ ਹੋਰ ਨਹੀਂ ਹੈ, ਸਾਰੇ ਜ਼ਿਲ੍ਹੇ ਦੇ ਵਿੱਚ ਇਸ ਆਡੀਓ ਰਿਕਾਰਡਿੰਗ ਦੀ ਜਿਹੜੀ ਚਰਚਾ ਚੱਲ ਰਹੀ ਹੈ। ਇਸ ਆਡੀਓ ਰਿਕਾਰਡਿੰਗ ਦੇ ਲੀਕ ਹੋਣ ਦਾ ਕਾਰਨ ਕੀ ਰਿਹਾ ਹੋਵੇਗਾ, ਇਹ ਕਿਵੇਂ ਲੀਕ ਹੋਈ ਹੈ, ਇਹ ਕਿੱਥੋਂ ਲੀਕ ਹੋਈ ਹੈ, ਇਹ ਕਿਹਦੇ ਫੋਨ ਤੋਂ ਲੀਕ ਹੋਈ ਹੈ, ਇਹ ਤਾਂ ਅਜੇ ਭੇਦ ਬਣਿਆ ਹੋਇਆ ਹੈ। ਪਰ ਇਸ ਆਡੀਓ ਰਿਕਾਰਡਿੰਗ ਦੇ ਵਿੱਚ ਕੈਬਨਿਟ ਮੰਤਰੀ ਜਿੰਪਾ ਜੀ ਔਰ ਐਮਪੀ ਡਾਕਟਰ ਰਾਜਕੁਮਾਰ ਜਿਨ੍ਹਾਂ ਦੀ ਗੱਲਬਾਤ ਹੈ, ਉਸ ਦੇ ਵਿੱਚੋਂ ਇੱਕ ਸਪਸ਼ਟ ਹੈ ਕਿ ਆਉਣ ਵਾਲੀਆਂ ਜਿਹੜੀਆਂ ਜਿਮਨੀ ਚੋਣਾਂ ਹੈ, ਜਿਹਦੇ ਵਿੱਚ ਇੱਕ ਬਹੁਤ ਹੀ ਅਹਿਮ ਚੱਬੇਵਾਲ ਜਿਮਨੀ ਚੋਣ ਹੈ, ਜਿਹਨੂੰ ਡਾਕਟਰ ਰਾਜਕੁਮਾਰ ਆਪਣਾ ਘਰ ਮੰਨਦੇ ਨੇ, ਉੱਥੇ ਜਿਹੜੇ ਪਿਛਲੀ ਵਾਰ ਦੇ ਚੋਣਾਂ ਦੇ ਵਿੱਚੋਂ ਹਾਰੇ ਹਰਵਿੰਦਰ ਸੰਧੂ ਦੀ ਟਿਕਟ ਬਾਰੇ ਜੋ ਡਿਸਕਸ਼ਨ ਚੱਲ ਰਹੀ ਹੈ। ਜਿੰਪਾ ਜੀ ਵੱਲੋਂ ਤਾਂ ਇੱਥੇ ਤੱਕ ਕਿਹਾ ਗਿਆ ਹੈ ਕਿ ਸੰਧੂ ਜੀ ਦੀ ਜਾਤ ਤੇ ਸੰਧੂ ਜੀ ਦੀ ਕਾਸਟ ਨਾਲ ਸੰਬੰਧਿਤ ਸਿਰਫ 2.5% ਹੀ ਵੋਟ ਹਨ, ਜਦਕਿ ਐਸਸੀ ਕਮਿਊਨਿਟੀ ਦੀ ਉੱਥੇ 45% ਦੇ ਲਗਭਗ ਵੋਟ ਹੈ। ਉਹਨਾਂ ਵੱਲੋਂ ਦੋ ਤਿੰਨ ਪਾਰਟੀ ਦੇ ਵਿਧਾਇਕਾਂ ਨਾਲ ਵੀ ਗੱਲ, ਵਿਧਾਇਕਾਂ ਦਾ ਨਾਮ ਲੈ ਕੇ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਕੌਣ ਡਾਕਟਰ ਦੀ ਫੇਵਰ ਕਰ ਰਿਹਾ ਹੈ ਤੇ ਕੌਣ ਸੰਧੂ ਦੀ ਫੇਵਰ ਕਰ ਰਿਹਾ ਹੈ। ਉਹਨਾਂ ਨੇ ਸ਼ੰਕਾ ਹੋਰ ਤਾਂ ਨਹੀਂ, ਪਰ ਸਾਡੇ ਨਜ਼ਦੀਕੀ ਹਲਕਾ ਸ਼ਾਮ 84 ਦੇ ਜਿਹੜੇ ਵਿਧਾਇਕ ਹੈ, ਉਹਨਾਂ ਤੇ ਸ਼ੱਕ ਜ਼ਾਹਰ ਕੀਤਾ, ਸ਼ਾਇਦ ਉਹ ਸੰਧੂ ਦੀ ਸਪੋਰਟ ਕਰ ਰਹੇ ਹਨ। ਇਹਦੇ ਵਿਸ਼ੇ ਕੋਈ ਵੀ ਰਹਿਣ। ਇੱਕ ਜਿੰਪਾ ਜੀ ਵੱਲੋਂ ਬੜੀ ਵਿੱਚ ਅਹਿਮ ਗੱਲ ਤਹਿਸੀਲਦਾਰਾਂ ਦੇ ਵਿੱਚੋਂ ਨਿਯੁਕਤੀਆਂ ਨੂੰ ਲੈ ਕੇ ਵੀ, ਅਗਰ ਕੋਈ ਕਹਿਣਾ ਨਹੀਂ ਵਿਧਾਇਕ ਮੰਨਦਾ ਤਾਂ ਉਹਦੇ ਨਾਲ ਵੀ ਗੱਲ ਕੀਤੀ ਹੈ, ਪਰ ਉਹ ਲਾਸਟ ਗੱਲ ਸੀ। ਉਸ ਵੇਲੇ ਜਿਹੜਾ ਉਹ ਫੋਨ ਉਹਨਾਂ ਦਾ ਕੱਟਿਆ ਜਾਂਦਾ, ਰਿਕਾਰਡਿੰਗ ਉਨੀ ਕੁ ਹੈ, ਉਸ ਦੇ ਵਿੱਚ ਤਹਿਸੀਲਦਾਰਾਂ ਜਾਂ ਨਾਇਬ ਤਹਿਸੀਲਦਾਰਾਂ ਦੀਆਂ ਬਦਲੀਆਂ ਜਾਂ ਨਿਯੁਕਤੀਆਂ ਬਾਰੇ ਕੀ ਗੱਲਬਾਤ ਹੋਈ ਹੈ, ਇਹ ਤਾਂ ਦੋਏ ਆਗੂ ਜਾਣਦੇ ਹਨ, ਪਰ ਜਿੰਨੀ ਕੁ ਰਿਕਾਰਡਿੰਗ ਹੈ ਉਸ ਦੇ ਵਿੱਚ ਇਹ ਬਹੁਤ ਅਹਿਮ ਵਿਸ਼ਾ ਹੈ ਕਿ ਪੋਲਿਟਿਕਸ ਦੀ ਜਿਹੜੀ ਅੰਦਰਲੀ ਝਾਤ ਹੈ, ਜਿਹੜੀ ਪੋਲਿਟਿਕਸ ਦੀ ਪਰਦੇ ਦੇ ਪਿੱਛੇ ਦੀ ਖੇਡ ਹੈ, ਉਹ ਕਿਸ ਤਰ੍ਹਾਂ ਹੋ ਸਕਦੀ ਹੈ, ਇਸ ਦਾ ਅੰਦਾਜ਼ਾ ਇਸ ਰਿਕਾਰਡਿੰਗ ਤੋਂ ਲਗਾਇਆ ਜਾ ਸਕਦਾ ਹੈ। ਮੈਂ ਡਾਕਟਰ ਰਾਜ ਜੀ ਨਾਲ ਗੱਲ ਕੀਤੀ, ਉਹ ਕਹਿੰਦੇ ਮੈਂ ਤਾਂ ਕੋਈ ਜ਼ਿਆਦਾ ਗੱਲ ਨਹੀਂ ਕੀਤੀ, ਇਹ ਤਾਂ ਹਰ ਇੱਕ ਨੂੰ ਆਪਣੇ ਪਰਿਵਾਰ ਨੂੰ ਵਧਾਉਣ ਦਾ ਵੀ ਹੱਕ ਹੈ। ਪਰ ਜਿੰਪਾ ਜੀ ਨੂੰ ਲਗਾਤਾਰ ਫੋਨ ਕਰਨ ਤੋਂ ਬਾਅਦ ਉਹਨਾਂ ਦਾ ਜਿਹੜੇ ਪੀਏ ਆ, ਉਹੀ ਫੋਨ ਅਟੈਂਡ ਕਰ ਰਹੇ ਆ। ਹੁਣ ਲਾਸਟ ਵਾਰ ਫਿਰ ਉਹਨਾਂ ਦਾ ਆਪਣਾ ਫੋਨ ਆਇਆ, ਜਦੋਂ ਉਹਨਾਂ ਨੂੰ ਮੈਂ ਜਿੰਪਾ ਜੀ ਦਾ ਪੱਖ ਮੰਗਣ ਲਈ ਫੋਨ ਕਰ ਰਿਹਾ ਸੀ, ਤਾਂ ਉਹਨਾਂ ਨੇ ਕਿਹਾ ਸਾਡੀ ਕੋਲ ਜਿਹੜੀ ਰਿਕਾਰਡਿੰਗ ਆਈ ਹੈ ਉਹ ਖੁੱਲ੍ਹ ਨਹੀਂ ਰਹੀ, ਤੁਸੀਂ ਆਪਣੀ ਰਿਕਾਰਡਿੰਗ ਭੇਜ ਦਿਓ। ਇੱਕ ਕੈਬਨਿਟ ਮੰਤਰੀ ਹੋਣ, ਉਹਨਾਂ ਦੀ ਆਪਣੀ ਗੱਲਬਾਤ ਹੋਵੇ, ਉਹਨਾਂ ਨੂੰ ਰਿਕਾਰਡਿੰਗ ਦੀ ਕੀ ਜ਼ਰੂਰਤ ਪੈ ਗਈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇਸ ਵਿਸ਼ੇ ਦੇ ਉੱਤੇ ਗਾਹਾਂ ਦੀ ਕੀ ਰਣਨੀਤੀ ਹੁੰਦੀ ਹੈ, ਚੱਬੇਵਾਲ ਦੀ ਕੀ ਰਣਨੀਤੀ ਹੁੰਦੀ ਹੈ, ਚੱਬੇਵਾਲ ਨਾਲ ਸੰਬੰਧਿਤ ਆਮ ਆਦਮੀ ਪਾਰਟੀ ਦੇ ਲੋਕ ਕੀ ਫੈਸਲੇ ਲੈਂਦੇ ਹਨ, ਇਹ ਤਾਂ ਆਉਣ ਵਾਲੇ ਸਮੇਂ ਦੀ ਗੋਦ ਵਿੱਚ ਹੈ। ਪਰ ਫਿਲਹਾਲ ਜਿਹੜਾ ਅਹਿਮ ਮਸਲਾ ਹੱਥ ਲੱਗਾ ਹੈ ਜ਼ਿਲ੍ਹਾ ਵਾਸੀਆਂ ਦੇ, ਚੱਬੇਵਾਲ ਵੋਟਰਾਂ ਦੇ, ਚੱਬੇਵਾਲ ਸਪੋਰਟਰਾਂ ਦੇ, ਚੱਬੇਵਾਲ ਦੇ ਲੋਕਾਂ ਦੇ, ਉਸ ਤੇ ਕੀ ਪ੍ਰਤੀਕਿਰਿਆ ਆਉਣ ਵਾਲੇ ਸਮੇਂ 'ਚ ਰਹੂਗੀ, ਇਹ ਦੇਖਣਾ ਹੋਵੇਗਾ। ਧੰਨਵਾਦ।
ਸੰਸਦ ਤਾਂ ਚੱਲਦੀ ਪਈ ਅੱਜ।
ਕਿ ਅੱਜ ਸੰਸਦ ਨਹੀਂ, ਅੱਜ ਹਲਕਾ ਹੀ ਚੱਲਦਾ ਪਿਆ। ਅੱਜ ਚੱਬੇਵਾਲ ਜੀ ਹੈ। ਅੱਛਾ, ਸੈਟਰਡੇ ਸੰਡੇ ਛੁੱਟੀ ਹੁੰਦੀ ਨਾ।
ਲੈ, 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 ਚੱਬੇਵਾਲ ਤੋਂ ਤੁਹਾਡੇ ਮਹਾਰਾਜ, ਚੱਬੇਵਾਲ ਤਾਂ
ਅੱਜ ਦਾ ਇਲੈਕਸ਼ਨ ਦਾ ਪ੍ਰੋਗਰਾਮ।
ਦੋਵਾਂ ਇਲੈਕਸ਼ਨ ਅਪਰੂਵ ਕਰਤਾ, 2022, 2024 ਦੋਨਾਂ ਦਾ ਅਪਰੂਵ ਕਰਤਾ।
ਹਾਂ।
ਹੁਣ ਤਾਂ ਤੁਹਾਡੀ ਆਸ਼ਿਕ ਹੈ, ਇਹੀ ਪੈਚ ਸ਼ੁਰੂ ਹੁੰਦਾ ਜਦ ਤੱਕ, ਹੋਰ ਕੀ ਹੈ।
ਨਹੀਂ, ਹੁਣ ਤੁਹਾਡਾ ਨਾਂ ਜਦੋਂ ਹੁਣ ਤੁਹਾਡੇ ਵਿੱਚ ਜਾਂਦਾ ਸੀ ਹਲਕੇ 'ਚ, ਤੁਹਾਨੂੰ ਨਿਆਣੇ ਕਿੰਨਾ ਪਿਆਰ ਕਰਦੇ ਸੀ, ਇਹ ਹੁੰਦਾ ਐਕਚੁਅਲੀ।
ਹਾਂ, ਨਹੀਂ, ਉਹੀ ਗੱਲ ਹੈ। ਉਹ ਬਾਤ
ਤੁਹਾਨੂੰ ਨਿਆਣੇ ਚਿੰਬੜ ਜਾਂਦੇ, ਇਹ ਵੱਡੀ ਗੱਲ ਆ।
ਉਹ ਹੁਣ ਸਾਡੇ ਉਹਨੂੰ ਭਤੀਜੇ ਤਗੜਾ ਕਰਦੇ ਤੁਸੀਂ। ਦੇਖੋ, ਮੈਂ ਤਾਂ ਜਿੰਨੇ ਬੰਦੇ ਹੁਣ ਤੁਹਾਡੇ ਅਫਸਰ ਹੈ ਜਾਂ ਮੇਰੇ ਤੋਂ ਨੌਜਵਾਨ ਹੈ, ਜਿੱਦਾਂ ਹੁਣ ਤੁਸੀਂ ਨੌਜਵਾਨ ਹੋ ਸਾਡੇ ਨਾਲ ਇੱਥੇ ਤੇ ਫਿਲਹਾਲ ਸਾਡੇ ਨਾਲ 5-10 ਸਾਲ ਨੌਜਵਾਨ ਆ ਤੁਸੀਂ। ਤੇ ਅਸੀਂ ਤਾਂ ਉਹਨੂੰ ਇਹ ਕਹੀਦਾ ਕਿ ਭਰਾਵਾ, ਹੁਣ ਤੂੰ ਸਾਨੂੰ ਜੋ ਮਰਜ਼ੀ ਕਰਨਾ, ਜਦੋਂ ਅਸੀਂ ਬਜ਼ੁਰਗ ਹੋਣਾ, ਸਾਡਾ ਕਹਿਣਾ ਮੰਨ ਲੈਂਦਾ। ਠੀਕ ਹੈ, ਅੱਜ ਜਿੰਨਾ ਹੁਣ ਅਫਸਰ ਹੈਗੇ ਆ ਮੇਰੇ ਕੋਲ ਬੜੇ ਬੜੇ, ਮੈਂ ਕਿਹਾ ਭਰਾਵਾ ਗੱਲ ਇਹ ਆ ਵੀ ਤੂੰ ਅਸੀਂ ਤੇ ਪਤਾ ਨਹੀਂ ਕਿੰਨਾ ਚਿਰ ਆ, ਸਾਨੂੰ ਕਾਹਨੂੰ ਤੁਹਾਡੀ ਲੋੜ ਪੈਣੀ, ਤੁਸੀਂ ਕਿਹੜਾ ਚੀਫ ਸੈਕਟਰੀ ਹੋਣਾ, ਕਿਸੇ ਦਾ ਪ੍ਰਿੰਸੀਪਲ ਸੈਕਟਰੀ ਹੋਣਾ, ਹੈਂ? ਹਾਂ। ਇਹ ਕਰਕੇ ਹੁਣ ਭਤੀਜੇ ਤਗੜਾ ਕਰੋ ਤੁਸੀਂ।
ਹੁਣ ਸੀਐਮ ਸਾਹਿਬ ਨਾਲ ਚਰਚਾ, ਸੀਐਮ ਸਾਹਿਬ ਨਾਲ ਚਰਚਾ ਹੋਈ ਜਿਹੜੇ ਬੈਠੇ ਹੋਏ ਸੀ ਕੱਲ੍ਹ ਪਰਸੋਂ।
ਹਾਂ।
ਮੈਂ ਕਿਹਾ ਤੁਸੀਂ ਬੈਠੇ ਬੁੱਠੇ ਨਹੀਂ ਸੀਐਮ ਸਾਹਿਬ ਨਾਲ?
ਅੱਜ ਸੀਐਮ
ਦਿਨ ਚ ਪਿਛਲੇ ਹਫ਼ਤੇ ਚ।
ਹਾਂ, ਹਾਂ, ਪਿਛਲੇ ਹਫ਼ਤੇ ਮੈਂ ਉੱਧਰ ਬੈਠੇ ਸੀਗੇ ਬਸ, ਉਹ ਪਰ ਖਾਸ ਗੱਲ ਨਹੀਂ, ਪਰ ਸੀਐਮ ਸਾਹਿਬ ਉੱਦਾਂ ਠੀਕ ਆ, ਉਹ ਇਸ ਗੱਲ ਤੇ ਚਰਚਾ ਨਹੀਂ ਕਰਾਂ।
ਅਰੇ ਵਾਹ, ਹਾਂ, ਠੀਕ ਆ।
ਮੈਨੂੰ ਨਹੀਂ ਪਤਾ, ਬੰਦਾ ਮੈਂ ਚੱਲਿਆ ਉਹਦੇ ਵਿੱਚ ਪਾਇਆ ਵੀ ਹੈ ਨੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਛੁੱਟੀਆਂ ਛੱਟੀਆਂ ਮਨਾ ਆਉਣਾ, ਮੈਂ 10-15 ਦਿਨ ਜਾ ਕੇ।
ਹਾਂ, ਅਸੀਂ ਤਾਂ ਇਹੀ ਕਿਹਾ ਵੀ ਮੈਂ ਕਿਹਾ ਜਿਹਨੂੰ ਮਰਜ਼ੀ ਲਾ ਦਿਓ ਜੀ ਸਾਨੂੰ।
ਅੱਛਾ, ਨਾ,
ਹੁਣ ਤੁਹਾਨੂੰ ਨਾ ਵੀ ਲਾਇਆ ਤਾਂ ਵੀ ਤੁਹਾਨੂੰ ਲਾ ਲੈਣਾ ਸੀ, ਉਹ ਤਾਂ ਕਰ ਦਈਏ।
ਹਾਂ, ਨਹੀਂ, ਨਹੀਂ, ਉਹ ਤਾਂ ਕੋਈ ਗੱਲ ਨਹੀਂ, ਹੁੰਦੇ ਤੁਹਾਡੇ ਕੋਲ। ਉਹ ਤੁਹਾਡੇ ਦੋਸਤ ਨੂੰ ਤਾਂ ਕਰਮਜੀਤ ਨੂੰ ਲਾਤਾ, ਚੰਗੀ ਗੱਲ ਹੈ, ਕੋਈ ਚੰਗੀ ਗੱਲ ਨਹੀਂ। ਮੈਂ ਤੇ
ਨਹੀਂ, ਕਿਉਂਕਿ ਤੁਹਾਡੀ ਜਿਹੜੀ ਤੁਹਾਡੇ ਹਲਕੇ ਦੇ ਨਾਲ ਲੱਗਦੀ ਫੋਲੋਇੰਗ ਚੰਗੀ।
ਨਹੀਂ, ਸਾਡੇ ਕੋਲ ਦੇਖੋ ਜ਼ਿਆਦਾ ਨਹੀਂ, 10, 20, 50 ਬੰਦੇ ਤਾਂ ਹੁੰਦੇ ਹੀ ਯਾਰ ਇਹ ਗੱਲ।
ਅਰੇ ਪਿਛਲੇ ਹਫ਼ਤੇ ਕੋਈ ਤੁਹਾਡੇ ਹੁੰਦੇ ਹੋਏ ਸੰਧੂ ਸੁੰਧੂ ਨਹੀਂ ਬੈਠੇ ਨਾਲ ਕੋਈ ਸੀਐਮ ਸਾਹਿਬ ਦੇ ਕੋਈ?
ਹਾਂ, ਸੰਧੂ ਬੈਠਾ ਰਿਹਾ। ਸੰਧੂ ਬੈਠਾ, ਸੰਧੂ ਚਿੰਬੜਿਆ ਗਿਆ।
ਅੱਛਾ।
ਹਾਂ, ਸੰਧੂ ਆ ਕੇ ਲੱਗਾ ਸੀ ਗੋਡੇ ਗਾਡੇ ਆਪ ਘੁੱਟ ਘੁੱਟ ਗਿਆ।
ਅੱਛਾ, ਫਿਰ?
ਇਹ ਪਿਛਲੇ ਹਫ਼ਤੇ ਦੀ ਗੱਲ ਹੈ, ਜਿਸ ਦਿਨ ਉਹ ਉੱਥੇ ਜਲੰਧਰ ਬੈਠੇ ਸੀ, ਉੱਥੇ ਬੈਠਾ ਸੀ।
ਅੱਛਾ, ਉਦੋਂ ਕਰਦਾ ਸੀ।
ਹਾਂ, ਉਦੋਂ ਕਰਦਾ ਰਿਹਾ।
ਤੇ ਹੋਰ ਤੁਹਾਨੂੰ ਤਾਂ ਨਹੀਂ ਕਿਹਾ ਕਿਸੇ ਨੇ ਵੀ ਇਹਨਾਂ ਨੂੰ ਕਰਾਓ ਜਾਂ ਵੀ ਇਹ ਉਹ?
ਨਹੀਂ, ਨਹੀਂ, ਮੈਨੂੰ ਕਿਸੇ ਨੇ ਨਹੀਂ ਕਿਹਾ। ਮੈਨੂੰ ਕਹਿੰਦਾ ਵੀ ਭਾਜੀ, ਮੈਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਰੇ ਪਰ ਸੀਐਮ ਸਾਹਿਬ ਨੂੰ ਕੋਈ ਨਹੀਂ ਗੱਲ ਹੋਈ?
ਨਾ, ਨਾ, ਸੀਐਮ ਸਾਹਿਬ ਨੇ ਇਹਨੂੰ ਕੀ ਕਿਹਾ?
ਉਹ ਤਾਂ ਮੈਂ ਤਾਂ ਤੁਹਾਡੇ ਕਰਨੀ ਹੈ।
ਹਾਂ, ਉਹਨੇ ਕਰਨੀ ਆ, ਉਹਨੇ ਪੋਸਟਰ ਵੀ ਲਾ ਕੇ ਆਏ ਤੁਹਾਡੇ।
ਹਾਂ, ਉਹ ਤਾਂ ਕਰੀ ਜਾਣੇ ਆ।
ਅੱਜ ਉਹਨੇ ਉਹ ਭੈਣ ਪੋਸਟਰ ਲਾਏ ਉੱਥੇ ਤੁਹਾਡੇ ਕੀ ਉਹ ਟੋਲ ਪਲਾਜ਼ਾ ਦੇ ਉੱਤੇ। ਇੰਨਾ
ਆਹੋ, ਉਹ ਤਾਂ ਲਾਈ ਜਾਣੇ। ਮੇਰਾ ਹਲਕਾ, ਮੇਰਾ ਪਰਿਵਾਰ।
ਹਾਂ।
ਹਾਂ। ਉਹ ਤਾਂ ਗੱਲ ਭਾਜੀ ਪੋਸਟਰ ਵਾਲੀ।
ਪਰ ਪਰਿਵਾਰ ਦਾ ਡਾਕਟਰ ਸਾਹਿਬ ਦਾ ਉਹ ਤੁਹਾਨੂੰ ਪ੍ਰੂਫ ਕਰਦਾ 2022 ਚ ਵੀ, 2024 ਚ ਵੀ। ਪਰਿਵਾਰ ਡਾਕਟਰ ਸਾਹਿਬ ਦਾ ਉੱਥੇ। ਉਹਨਾਂ ਦਾ ਨਹੀਂ ਗੱਲ ਆਇਆ, ਉਹ ਤੁਸੀਂ ਮੈਨੂੰ ਬੜਾ ਵਧੀਆ ਪੁਆਇੰਟ ਦੱਸਿਆ। ਉਹ ਮੈਨੂੰ ਜਿਹੜਾ ਟੈਕਨੀਕਲ ਪੁਆਇੰਟ ਆ, ਉਹ ਤੋਂ ਇਹਨਾਂ ਨੇ ਸਰੈਂਡਰ ਕਰ ਦਿਓਗੇ, ਮੈਨੂੰ ਲੱਗਦਾ ਹੈ।
ਹਾਂ, ਨਹੀਂ, ਨਹੀਂ, ਉਹ ਹੈ ਨਹੀਂ, ਉਹ ਚ ਤਾਂ ਕੋਈ ਗੱਲ ਨਹੀਂ।
ਉਹ ਨਹੀਂ, ਉਹਨਾਂ ਇਹਦੀ ਉਹ ਜਗ੍ਹਾ ਤੇ ਹੈ ਹੀ ਨਹੀਂ। ਇਹਨਾਂ ਦਾ ਕਹਿਣਾ ਵੀ ਉੱਥੇ ਜੁਲਾਹੇ ਹੈ ਹੀ ਨਹੀਂ, 2-2.5% ਜੁਲਾਹੇ।
ਹਾਂ, ਇਹ ਕਿਤੇ ਕਿਸੇ ਨੂੰ ਦੱਸਦਾ ਹੋਣਾ ਵੀ ਸੀਐਮ ਨੇ ਡਿੰਪੇ ਸਾਹਿਬ ਨੂੰ ਵੀ ਕਿਹਾ ਜੀ, ਇਹਨੂੰ ਜਿਤਾਓ ਜੀ, ਫਲਾਨਾ ਜੀ। ਮੈਂ ਕਿਹਾ ਸੀਐਮ ਸਾਹਿਬ ਨੇ। ਮੈਂ ਕਿਹਾ ਕਹਿੰਦੇ ਸਾਨੂੰ ਪਹਿਲਾਂ ਗੱਲ ਹੋਣੀ ਚਾਹੀਦੀ ਸੀ।
ਨਹੀਂ, ਨਹੀਂ, ਮੈਂ ਤੁਹਾਨੂੰ ਦੱਸਣੀ ਸੀ ਗੱਲ, ਪਹਿਲਾਂ ਦੱਸੋ ਤਾਂ।
ਨਾ, ਨਾ।
ਮੈਂ ਤੁਹਾਡੇ ਤੋਂ ਬਿਲਕੁਲ, ਮੈਂ ਇਹ ਡਾਕਟਰ ਸਾਹਿਬ, ਤੁਸੀਂ ਮੇਰੇ ਨਾਲ, ਅਸੀਂ ਇੱਦਾਂ ਚੱਲਣਾ ਤੇ ਮੈਂ ਇੱਦਾਂ ਚੱਲਣਾ, ਮੇਰੀ ਗੱਲ ਸਮਝੋ ਪਹਿਲਾਂ।
ਤੁਹਾਨੂੰ
ਆਹ ਇੱਕ ਕੰਮ ਕਰ ਲਿਓ। ਹਾਂ। ਉਹ ਐਸਡੀਐਮ ਨੂੰ ਤੁਹਾਡਾ ਮੈਂ ਕਰ ਲੈਣਾ। ਤੇ ਦੂਸਰਾ ਇੱਕ ਕੰਮ ਕਰਨਾ, ਉਹਨੂੰ, ਤੁਸੀਂ ਉਹ ਡਾਕਟਰ ਬਲਬੀਰ ਨੂੰ ਫੋਨ ਕਰ ਦਿਓ ਕਿ ਆਪਾਂ ਟਿਵਾਣਾ ਨਹੀਂ ਰੱਖਣਾ।
ਨਹੀਂ, ਮੈਂ ਉਹਨੂੰ ਪਵਨ ਦਾ ਨਾਮ ਨਹੀਂ ਦੇ ਕੇ ਆਇਆ।
ਦੇ ਕੇ ਆਇਆ ਨਾ ਤੁਸੀਂ, ਤੁਸੀਂ ਡਾਕਟਰ ਬਲਬੀਰ ਨੂੰ ਫੋਨ ਮਾਰ ਦਿਓ, ਕਿਉਂਕਿ ਆ ਮਾੜਾ ਮੋਟਾ ਇਹ ਕੁਝ ਮਾਰ ਜਾ ਕੇ ਡਾਕਟਰ ਵਿਰੋਧ ਕਰਦਾ ਪਿਆ ਇਹਦਾ, ਇਹਦੀ ਫੇਵਰ।
ਉਹ ਕਰ
ਨਹੀਂ, ਕੋਈ ਨਹੀਂ, ਆਪਾਂ ਕਰ ਲੈਂਦੇ, ਸੈੱਟ ਕਰ ਲੈਂਦੇ।
ਤੁਸੀਂ ਕੋਈ ਜੇ ਡਾਕਟਰ ਨੂੰ ਫੋਨ ਮਾਰ ਦਿਓ।
ਨਹੀਂ, ਮੈਂ ਕਹਿ ਹੀ ਦੇਣਾ, ਮੈਂ ਕਹਿਣਾ ਤੁਹਾਨੂੰ।
ਹਾਂ, ਤੁਸੀਂ ਤਾਂ ਜਿੰਪਾ ਜੀ ਨੇ ਵੀ ਕਿਹਾ ਤੇ ਮੇਰੇ ਵੱਲੋਂ ਵੀ ਇੱਕੋ ਰਿਕਮੈਂਡੇਸ਼ਨ ਆ ਸਾਡੀ ਦੋਨਾਂ ਦੀ ਇਕੱਠੀ ਹੈ।
ਹਾਂ, ਠੀਕ ਹੈ ਭਾਈ।
ਅੱਛਾ, ਘੁੰਮਣ ਦੀ ਵੀ ਹੈ, ਇਹ ਵੀ ਨਾਲ।
ਹਾਂ, ਠੀਕ ਹੈ ਜੀ, ਪਵਨ ਦੀ, ਹਾਂ, ਹਾਂ, ਠੀਕ ਹੈ।
ਹਾਂ, ਪਵਨ ਘੁੰਮਣ ਦੀ ਵੀ ਪਵਨ ਦੀ ਹੈ।
ਹਾਂ, ਠੀਕ ਹੈ, ਠੀਕ ਹੈ ਭਾਈ।
ਤੇ ਮਤਲਬ ਘੁੰਮਣ ਤੋਂ ਮੈਂ ਦਿੱਤੀ, ਪਰ ਤੁਹਾਡੇ ਨਾਲ ਹੈ ਇਸ ਮਾਮਲੇ 'ਚ। ਸਾਡਾ ਤਾਂ, ਹਾਂ, ਜਾਂ ਮੇਰੀ ਗੱਲ ਨੂੰ ਕੱਟੂਗਾ ਜਾਂ ਰਾਜਾ ਕੱਟੂਗਾ ਜਾਂ ਬਹੁਤ ਗੱਲ ਹੈ, ਇਹਨਾਂ ਦੇ ਪ੍ਰੈਸ਼ਰ 'ਚ ਡਾਕਟਰ ਰਵਜੋਤ ਕੱਟੂਗਾ, ਹੋਰ ਕੁਝ ਕੱਟਣਾ।
ਨਹੀਂ, ਕੱਟਣ ਵਾਲੀ ਗੱਲ ਇਹ ਹੈ, ਤੁਸੀਂ ਕੈਬਨਿਟ ਮਿਨਿਸਟਰ ਯਾਰ।
ਹਾਂ, ਮੈਂ ਤੁਹਾਨੂੰ
ਮੈਂ ਮੈਂਬਰ ਪਾਰਲੀਮੈਂਟ ਆ, ਤੁਸੀਂ
ਨਹੀਂ, ਫਿਰ ਮੈਂ ਕਿਸੇ ਤਹਿਸੀਲਦਾਰ ਕਾਹਦੇ ਜਾਊਂਗਾ ਜੀ, ਮੈਂ ਵੀ ਜਾਂਦਾ, ਫਿਰ ਜਾਓ, ਦੇਖ ਲਓ।
ਆਹੋ।